ਤਖਤੋ ਤਾਜ ਮਿਲ ਰਹੇ ਨੇ, ਸਾਨੂੰ ਰਾਜ ਲੈਣਾ ਚਾਹੀਦਾ ਹੈ, ਪਾਵਰ ਆਪਣੇ ਹੱਥਾਂ ਵਿੱਚ ਲੈਣੀ ਚਾਹੀਦੀ ਹੈ। ਤਦੋਂ ਸਾਰੇ ਸਰਦਾਰਾਂ ਰਲ ਕੇ ਫੈਸਲਾ ਕੀਤਾ ਕਿ ਕਿਸ ਨੂੰ ਇਸ ਨਵਾਬੀ ਦਾ ਖਿਤਾਬ ਦਿੱਤਾ ਜਾਵੇ। ਸਾਰੀ ਸੰਗਤ ਬੈਠੀ ਹੈ ਸਾਹਮਣੇ ਤੇ ਇਹ ਸਰਦਾਰ ਵੀ ਬੈਠੇ ਨੇ। ਤਦੋਂ ਇੱਕ ਨੌਜਵਾਨ ਸੰਗਤ ਨੂੰ ਪੱਖੀ ਝੱਲ ਰਿਹਾ ਹੈ। ਤਦੋਂ ਉਹਨਾਂ ਸਰਦਾਰਾਂ ਆਵਾਜ਼ ਮਾਰੀ ਇਸ ਨੌਜਵਾਨ ਨੂੰ, ਆਖੇ ਪੱਖੀ ਹੋਰ ਸਿੰਘ ਨੂੰ ਦੇ ਦਿਓ। ਇੱਕ ਤਖਤ ਉੱਤੇ ਬਿਠਾ ਕੇ ਨਾ ਇਹਦੀ ਝੋਲੀ ਦੇ ਵਿੱਚ ਨਵਾਬੀ ਪਾ ਦਿੱਤੀ। ਜਦੋਂ ਨਵਾਬੀ ਪਾਈ, ਆਖਿਆ ਅੱਜ ਤੋਂ ਤੁਸੀਂ ਕਪੂਰ ਸਿੰਘ ਤੋਂ, ਸਰਦਾਰ ਕਪੂਰ ਸਿੰਘ ਤੋਂ ਨਵਾਬ ਕਪੂਰ ਸਿੰਘ ਬਣ ਗਏ ਹੋ। ਇੱਕਦਮ ਅੱਖਾਂ ਭਰ ਆਈਆਂ, ਸ਼ੁਕਰ ਵਿੱਚ ਸਿਰ ਝੁਕ ਗਿਆ ਤੇ ਇੱਕ ਬੇਨਤੀ ਕੀਤੀ ਇਹਨਾਂ ਸਾਰੀ ਸੰਗਤ ਨੂੰ, ਭਾਵੇਂ ਨਵਾਬੀ ਤੁਸੀਂ ਮੇਰੀ ਝੋਲੀ ਵਿੱਚ ਪਾ ਦਿੱਤੀ ਹੈ, ਖਾਲਸਾ ਪੰਥ ਬਹੁਤ ਅਮੀਰ ਹੈ, ਸੰਗਤ ਵਿੱਚ ਗੁਰੂ ਆਪ ਵਰਤਦਾ ਹੈ, ਗੁਰੂ ਪਾਤਸ਼ਾਹ ਨੇ ਬਹੁਤ ਕੁਝ ਬਖਸ਼ਿਆ ਮੈਨੂੰ, ਪਰ ਮੈਂ ਇੱਕ ਬੇਨਤੀ ਤੁਹਾਡੇ ਚਰਨਾਂ ਵਿੱਚ ਕਰਦਾ ਹਾਂ, ਮੈਂ ਘੋੜਿਆਂ ਦੀ ਲਿੱਦ ਉਵੇਂ ਹੀ ਚੁੱਕਾਂਗਾ, ਮੈਂ ਘੋੜਿਆਂ ਨੂੰ ਕੱਖ ਪਾਉਣੇ ਨਹੀਂ ਛੱਡਾਂਗਾ, ਮੈਂ ਲੰਗਰ ਵਿੱਚ ਸੇਵਾ ਕਰਨੀ ਨਹੀਂ ਛੱਡਾਂਗਾ, ਮੈਂ ਅੱਜ ਵੀ ਸਿੰਘਾਂ ਦੀ ਮੁੱਠੀ ਚਾਪੀ ਕਰਾਂਗਾ, ਭਾਵੇਂ ਤੁਸੀਂ ਮੈਨੂੰ ਪਦ ਵੀ ਬਹੁਤ ਉੱਚੀ ਦੇ ਦਿੱਤੀ ਹੈ, ਪਰ ਮੈਂ ਆਪਣੀ ਸੇਵਾ 'ਚ ਕੋਈ ਵਿਘਨ ਨਹੀਂ ਪੈਣ ਦੇਣਾ ਚਾਹੁੰਦਾ। ਜੇ ਤੁਹਾਨੂੰ ਪ੍ਰਵਾਨ ਹੈ ਤਾਂ ਮੈਂ ਇਹ ਨਵਾਬੀ ਲੈ ਲੈਣਾ ਵਾ। ਉਹਨਾਂ ਹੱਸ ਕੇ ਆਖਿਆ ਵੀ ਇਹੋ ਜਿਹਾ ਜਥੇਦਾਰ ਚਾਹੀਦਾ ਹੈ, ਇਹੋ ਜਿਹਾ ਆਗੂ ਚਾਹੀਦਾ ਹੈ ਜੋ ਪਹਿਲਾਂ ਆਪ ਆਪਣਾ ਸਿਰ ਡਾਹ ਕੇ ਕੌਮ ਦੇ ਭਲੇ ਬਾਰੇ ਸੋਚੇ। ਅੱਜ ਵੀ ਅਸੀਂ ਆਪਣੇ ਸਰਦਾਰਾਂ ਦਾ ਜਿਹੜਾ ਬਜ਼ੁਰਗਾਂ ਦਾ ਨਾਮ ਮਾਣ ਨਾਲ ਲੈਂਦੇ ਹਾਂ। ਕਿਉਂ? ਕਿਉਂਕਿ ਉਹਨਾਂ ਪਹਿਲਾਂ ਕੌਮ ਬਾਰੇ ਸੋਚਿਆ, ਪੰਥ ਬਾਰੇ ਸੋਚਿਆ, ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕੀਤੇ, ਇਸ ਕਰਕੇ ਸਿੱਖੀ ਚੜ੍ਹਦੀ ਕਲਾ ਵਿੱਚ ਗਈ ਹੈ। ਤੇ ਉਹਨਾਂ ਦੀ ਸਾਖੀ ਸ਼ੁਰੂ ਕਰਨ ਲੱਗੇ ਨੇ ਭਾਈ ਰਤਨ ਸਿੰਘ ਭੰਗੂ ਜੀ। ਕਹਿੰਦੇ ਭਾਈ ਕਪੂਰ ਸਿੰਘ ਜੀ ਜਿਨ੍ਹਾਂ ਦੇ ਅੱਗੇ ਹਕੂਮਤ ਝੁਕੀ ਹੈ, ਸਭ ਤੋਂ ਪਹਿਲਾਂ ਨਵਾਬੀ ਮਿਲੀ ਹੈ। ਖਾਲਸੇ ਅੱਗੇ ਅੱਧੀ ਸੂਬੇਦਾਰੀ, ਭਾਵ ਅੱਧੀ ਰਾਜਧਾਨੀ ਖਾਲਸੇ ਪੰਥ ਨੂੰ ਲਿਖ ਕੇ ਜਿਹੜੀ ਹੈ ਉਹ ਪੇਸ਼ ਕੀਤੀ ਗਈ ਹੈ ਕਿ ਖਾਲਸਾ ਜੀ ਮਿਹਰਬਾਨੀ ਕਰੋ, ਲਓ ਅੱਧੀ ਸੂਬੇਦਾਰੀ ਤੁਹਾਨੂੰ ਦਿੰਦੇ ਆ, ਤੁਸੀਂ ਰਾਜ ਕਰੋ, ਪ੍ਰਜਾ ਵਸਾਓ।
ਇਉਂ ਉਹਨਾਂ ਨੇ ਨਵਾਬੀ ਦੀ ਜਿਹੜੀ ਉਹ ਆਫਰ ਦਿੱਤੀ ਹੈ।
ਤੁਰਕਨ ਤੇ ਨਵਾਬੀ ਲਈ ਕਰ ਸੂਰੇ ਪੂਰੇ ਕਾਮ।
ਉਸ ਪੂਰੇ ਸੂਰਮੇ ਨੇ ਬਹਾਦਰੀ ਵਾਲੇ ਕੰਮ ਕਰਕੇ ਤੁਰਕਾਂ ਤੋਂ ਨਵਾਬੀ ਲਈ ਸੀ।
ਚੌਪਈ। ਅਬ ਮੈਂ ਲਿਖੋਂ ਕਪੂਰ ਸਿੰਘ ਸਾਖੀ, ਬਿਰਧ ਪੁਰਸ਼ਨ ਜਿਮਾ ਹਮ ਸਿਉ ਆਖੀ।
ਕਪੂਰ ਸਿੰਘ ਬਾਬਤ ਕਹਿੰਦੇ, ਜਦੋਂ ਨਵਾਬ ਕਹਾਇਆ ਖਾਲਸੇ ਪੰਥ ਵਿੱਚ, ਉਹਨਾਂ ਦੀ ਕਹਾਣੀ ਮੈਂ ਲਿਖਦਾ ਹਾਂ। ਜਿਵੇਂ ਬਜ਼ੁਰਗ ਸਿੰਘਾਂ ਨੇ ਮੈਨੂੰ ਦੱਸਿਆ ਹੈ, ਉਵੇਂ ਪ੍ਰਸੰਗ ਜੋ ਸੁਣਾਇਆ ਹੈ, ਉਵੇਂ ਦੱਸਦਾ ਹਾਂ।
ਜਬ ਬੰਦੇ ਤੁਰਕਨ ਲੀਨੇ ਜੀਤ, ਭਇਓ ਖਾਲਸੇ ਸਿਉ ਵਿਪਰੀਤ।
ਜਦੋਂ ਬੰਦਾ ਬਹਾਦਰ ਨੇ ਤੁਰਕਾਂ ਨੂੰ ਜਿੱਤ ਲਿਆ ਅਤੇ ਖਾਲਸਾ ਪੰਥ ਤੋਂ ਦੂਰ ਹੋ ਗਿਆ ਬੰਦਾ ਬਹਾਦਰ, ਹੰਕਾਰੀ ਹੋ ਗਿਆ ਸੀ। ਆਖਦੇ ਨੇ ਦੋਵਾਂ ਦੇ ਵਿੱਚ ਫੁੱਟ ਪੈ ਗਈ ਸੀ।
ਭਇਓ ਨਾਸ਼ ਉਸ ਨੇੜੇ ਆਵਨਾ, ਸਿੰਘਨ ਕੋ ਸੋ ਚਾਹੈ ਮਰਵਾਵਨਾ।
ਕਹਿੰਦੇ ਉਹਦਾ ਨਾਸ਼ ਹੋਣਾ ਨੇੜੇ ਆ ਗਿਆ ਸੀ ਵੀ ਖਾਲਸੇ ਪੰਥ ਦੀ ਬਰਾਬਰੀ ਕਰਕੇ ਉਹ ਸਿੰਘਾਂ ਨੂੰ ਉਹਨੇ ਮਰਵਾਉਣਾ ਸ਼ੁਰੂ ਕਰਤਾ ਸੀ, ਸ਼ਰੀਕਾ ਬੰਨ੍ਹ ਲਿਆ। ਉਹ ਕਹਿੰਦੇ ਉਹਦੇ ਪੁੱਠੇ ਦਿਨ ਸ਼ੁਰੂ ਹੋਏ।
ਸਮਝ ਖਾਲਸੋ ਉਸ ਤੇ ਭਇਓ ਦੂਰ, ਆਏ ਭਏ ਗੁਰ ਚੱਕ ਹਜੂਰ।
ਆਖਦੇ ਨੇ ਤਤ ਖਾਲਸਾ ਹੈ ਜਿਹੜਾ, ਉਹਦੇ ਮਨਸੂਬਿਆਂ ਨੂੰ ਸਮਝ ਗਿਆ ਸੀ। ਇਸ ਕਰਕੇ ਉਹਨਾਂ ਨੇ, ਖਾਲਸੇ ਪੰਥ ਨੇ ਗੁਰੂ ਚੱਕ ਸ੍ਰੀ ਅੰਮ੍ਰਿਤਸਰ ਆ ਕੇ ਡੇਰੇ ਲਾਏ ਹਨ।
ਯਹੀ ਬਾਤ ਮੁਗਲਨ ਸੁਣ ਪਈ, ਮੁਗਲਨ ਚਿਤ ਵਧਾਈ ਭਈ।
ਇਹ ਗੱਲਾਂ ਤੁਰਕਾਂ ਨੇ ਸੁਣ ਲਈਆਂ ਕਿ ਖਾਲਸੇ ਪੰਥ ਨੇ ਬੰਦੇ ਬਹਾਦਰ ਨੂੰ ਤਿਆਗ ਦਿੱਤਾ, ਤਾਂ ਮੁਗਲਾਂ ਦੇ ਮਨ ਵਿੱਚ, ਤੁਰਕਾਂ ਦੇ ਮਨ ਵਿੱਚ ਬਹੁਤ ਖੁਸ਼ੀ ਪੈਦਾ ਹੋਈ ਕਿ ਅਸੀਂ ਹੁਣ ਦੋਵਾਂ ਵਿੱਚ ਪਈ ਹੋਈ ਫੁੱਟ ਨੂੰ ਹੋਰ ਵਧਾਉਣਾ ਹੈ, ਇਹਨਾਂ ਨੂੰ ਆਪਸ ਵਿੱਚ ਲੜਾਈਏ। ਇੱਕ ਪਾਸੇ ਤਤ ਖਾਲਸਾ ਹੋ ਗਿਆ, ਇੱਕ ਪਾਸੇ ਬੰਦਈ ਖਾਲਸਾ ਹੋ ਗਿਆ। ਕਹਿੰਦੇ ਇਉਂ ਇਹਨਾਂ ਦਾ ਝਗੜਾ ਚੱਲਿਆ।
ਚਾਹਤ ਹੁਤੋ ਸਿੰਘਨ ਤੁੜਵਾਇਓ, ਭੇਜੋ ਵਕੀਲੋ ਦਰਬ ਘਲਾਇਓ।
ਤੁਰਕਾਂ ਨੇ ਸਿੰਘਾਂ ਨੂੰ ਆਪਣੇ ਵਕੀਲ ਕੋਲ ਧੰਨ ਭੇਜਿਆ ਹੈ। ਆ ਕੇ ਸਿੰਘਾਂ ਦੀ ਮਿੰਨਤਦਾਰੀ ਖੁਸ਼ਾਮਦ ਕਰਦੇ ਹਨ, ਕਈ ਤੋਹਫੇ ਆਦਿਕ ਭੇਜਦੇ ਹਨ।
ਲੇਟ ਪੇਟ ਸਿੰਘਨ ਕੀ ਕਰੈ, ਜੋ ਸਿੰਘ ਮੰਗੈ ਲਿਆ ਅੱਗੈ ਧਰੇ।
ਸਿੰਘ ਕਈ ਵੇਰਾਂ ਸਵਾਲ ਕਰ ਦਿੰਦੇ ਨੇ। ਸਿੰਘ ਜੋ ਵੀ ਮੰਗਦੇ ਹਨ, ਤੁਰਕ ਲਿਆ ਕੇ ਸਿੰਘਾਂ ਦੇ ਅੱਗੇ ਰੱਖ ਦਿੰਦੇ ਹਨ ਕਿ ਲਓ ਖਾਲਸਾ ਜੀ, ਹੋਰ ਸੇਵਾ ਦੱਸੋ।
ਕਸਮ ਕੁਰਾਨ ਵੋ ਬਾਰ ਉਠਾਵੈ, ਗੁਰ ਚੱਕ ਹਮ ਕਦੇ ਪੈਰ ਨ ਪਾਵੈ।
ਕਈ ਵਾਰੀ ਸਵਾਲ ਕਰ ਦਿੰਦੇ ਹਨ ਸਿੰਘ। ਸਿੰਘ ਜੋ ਮੰਗਦੇ ਨੇ, ਤੁਰਕ ਦਿੰਦੇ ਨੇ ਲਿਆ ਕੇ। ਕਈ ਵਾਰੀ ਜਿਹੜੇ ਤੁਰਕ ਨੇ, ਉਹ ਕੁਰਾਨ ਦੀਆਂ ਝੂਠੀਆਂ ਕਸਮਾਂ ਚੁੱਕਦੇ ਨੇ ਸ਼੍ਰੀ ਅੰਮ੍ਰਿਤਸਰ ਵਿੱਚ ਅਸੀਂ ਪੈਰ ਨਹੀਂ ਪਾਉਂਦੇ, ਅਸੀਂ ਨੇੜੇ ਵੀ ਨਹੀਂ ਜਾਂਦੇ, ਦੂਰੋਂ ਲੰਘ ਜਾਵਾਂਗੇ।
ਬਿਸ਼ਕ ਲਿਓ ਤੁਮ ਮੇਲੋ ਲਾਏ, ਨਨਕਾਣੇ ਆਓ ਰੋੜੀ ਜਾਏ।
ਕਹਿੰਦੇ ਬਿਨਾਂ ਸ਼ੱਕ ਤੁਸੀਂ ਜੋੜ ਮੇਲ ਲਾਓ, ਆਪਣੇ ਬੜੀ ਖੁਸ਼ੀ ਨਾਲ ਇਕੱਠ ਕਰੋ। ਤੁਰਕਾਂ ਦਾ ਮਤਲਬ ਸੀ ਵੀ ਸਿੰਘ ਇਕੱਠੇ ਹੋਣੇ ਸ਼ੁਰੂ ਹੋ ਜਾਣ, ਇਹਨਾਂ ਨੂੰ ਭੇਤ ਨਾ ਰਹੇ, ਅਸੀਂ ਮਾਰ ਕੇ ਛਪੇਲ ਸਿੰਘਾਂ ਨੂੰ ਘੇਰ ਸ਼ਹੀਦ ਕਰ ਦਈਏ। ਬੰਦੇ ਨੂੰ ਤਾਂ ਅਸੀਂ ਮਾਰ ਹੀ ਲਿਆ ਹੈ, ਹੁਣ ਸਿੰਘ ਵੀ ਸਾਡੇ ਹੱਥ ਆ ਜਾਣ। ਇਉਂ ਇਰਾਦਾ ਕੀਤਾ ਹੋਇਆ ਸੀ ਉਹਨਾਂ ਨੇ। ਤੇ ਸਿੰਘਾਂ ਨੂੰ ਕਹਿੰਦੇ ਤੁਸੀਂ ਰੋੜੀ ਸਾਹਿਬ ਜੋੜ ਮੇਲਾ ਲਾਓ, ਵਿਸਾਖੀ ਦਾ ਪੁਰਬ ਲੱਗਦਾ ਹੁੰਦਾ ਹੈ ਰੋੜੀ ਸਾਹਿਬ, ਨਨਕਾਣਾ ਸਾਹਿਬ ਪੂਰਨਮਾਸ਼ੀ ਦਾ ਜੋੜ ਮੇਲਾ ਲਾਇਆ ਕਰੋ। ਇਵੇਂ ਕਰਕੇ ਉਹਨਾਂ ਸੁਝਾਅ ਦੇਣੇ ਸ਼ੁਰੂ ਕੀਤੇ।
ਵੱਡੇ ਡੇਰੇ ਆਓ ਖਡੂਰ ਗੁਰ ਥਾਨਾ, ਤਰਨ ਤਾਰਨ ਗੁਰ ਔਰ ਮਕਾਨਾ।
ਜਿਹੜੇ ਵੱਡੇ ਡੇਰੇ ਜੋ ਗੁਰ ਸਥਾਨ ਹਨ ਅਤੇ ਖਡੂਰ ਸਾਹਿਬ ਸਥਾਨ ਹਨ, ਤਰਨ ਤਾਰਨ ਸਾਹਿਬ ਆਦਿਕ ਹੋਰ ਜਿੰਨੇ ਗੁਰੂਆਂ ਦੇ ਸਥਾਨ ਨੇ, ਉੱਥੇ ਆ ਕੇ ਕਹਿੰਦੇ ਇਕੱਠ ਕਰੋ।
ਦੋਹਰਾ। ਮੇਲਾ ਲਾਵੋ ਬਿਸ਼ਕੈ, ਜੈ ਜੈ ਹੋਏ ਗੁਰ ਠੌਰ।
ਕਹਿੰਦੇ ਜਿੱਥੇ ਜਿੱਥੇ ਗੁਰ ਸਥਾਨ ਹਨ, ਤੁਸੀਂ ਬੇਸ਼ੱਕ ਜੋੜ ਮੇਲੇ ਲਾਓ, ਬੜੀ ਖੁਸ਼ੀ ਨਾਲ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਘਰ ਤੇ ਮਸੂਲ ਨਹੀਂ ਲਾਵਾਂਗੇ, ਮਸੂਲ ਤੋਂ ਮਾਫੀ ਅਤੇ ਹੋਰ ਘਰੋਂ ਸੇਵਾ ਕਰਾਂਗੇ। ਜੋ ਵਸਤੂ ਚਾਹੀਦੀ ਹੈ ਅਸੀਂ ਲੰਗਰ ਆਦਿਕ ਵਿੱਚ ਬੜੀ ਸੇਵਾ ਕਰਾਂਗੇ। ਦੱਸੋ ਅਸੀਂ ਕੀ ਕਰੀਏ ਤੁਹਾਡੇ ਲਈ? ਇਵੇਂ ਕਰਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ।
ਮਾਫੀ ਕਰੈ ਮਸੂਲ ਹਮ, ਆਓ ਘਰੋਂ ਕਰੈ ਔਰ ਗੋਰ।
ਕਹਿੰਦੇ ਅਸੀਂ ਆਪਣੇ ਕੋਲੋਂ ਵੀ ਤੁਹਾਨੂੰ ਬੇਸ਼ਕੀਮਤੀ ਬੇਅੰਤ ਪਦਾਰਥ ਭੇਟਾਵਾਂ ਦੇਵਾਂਗੇ, ਕੋਈ ਟੈਕਸ ਨਹੀਂ ਲਵਾਂਗੇ।
ਚੌਪਈ। ਇਮ ਖਾਲਸੋ ਲਿਓ ਪਰਚਾਏ, ਔਰ ਦਲਾਸੇ ਕਈ ਕਰਾਏ।
ਇਸੇ ਤਰ੍ਹਾਂ ਬਚਨ ਕਰਕੇ ਖਾਲਸੇ ਨੂੰ ਪਰਚਾ ਲਿਆ ਉਹਨਾਂ ਨੇ, ਭਰਮਾ ਲਿਆ ਥੋੜ੍ਹਾ ਜਿਹਾ। ਸਿੰਘਾਂ ਨੂੰ ਆਪਣੇ ਤੇ ਧਿਆਉਣ ਵਾਸਤੇ ਕਈ ਤਰ੍ਹਾਂ ਦੇ ਦਲਾਸੇ ਦਿੰਦੇ ਹਨ।
ਹੋਏ ਚਾਕਰੀ ਕੀ ਜਿਸ ਕੋ ਖਾਹਿਸ਼, ਆਏ ਰਹੇ ਹੋਏ ਹਮਰੇ ਪਾਸ।
ਆਖਦੇ ਆ ਵੀ ਹੋਰ ਜੋ ਵੀ ਕੁਝ ਤੁਹਾਨੂੰ ਚਾਹੀਦਾ ਹੈ, ਉਹ ਅਸੀਂ ਦੇਣ ਨੂੰ ਹਾਜ਼ਰ ਹਾਂ, ਤਿਆਰ ਹਾਂ। ਸਿੰਘਾਂ ਨੂੰ ਕਹਿੰਦੇ ਨੇ ਵੀ ਜੇ ਨੌਕਰੀ ਕਰਨੀ ਹੋਵੇ ਫੌਜ ਦੀ ਜਾਂ ਹੋਰ ਕੋਈ ਕਿਸਮ ਦੀ, ਤਾਂ ਸਾਡੇ ਕੋਲ ਆਓ ਤੇ ਬੇਸ਼ੱਕ ਨੌਕਰ ਲੱਗ ਜਾਓ।